ਹਾਂਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ ਸ਼ੰਕਰ ਬ੍ਰਾਂਡ ਦੇ ਕਾਟਨ ਵਾਲੇ ਜਿਹੜੇ ਸੂਟ, ਸ਼ਿਮਰ ਕਾਟਨ ਵਾਲੇ ਸੂਟ, ਜਿਹਦੇ ਵਿੱਚ ਥੋੜੀ ਸ਼ਾਈਨਿੰਗ ਹੋਏਗੀ, ਬਾਕੀ ਸਟੱਫ ਨਾਲੋਂ ਥੋੜਾ ਜਿਹਾ ਹਟ ਕੇ ਸਟੱਫ ਹੈ, ਠੀਕ ਹੈ। ਕਲਰ ਡਿਜ਼ਾਈਨਿੰਗ ਇਹਦੇ ਵਿੱਚ ਬਹੁਤ ਪਿਆਰੀ ਮਿਲੇਗੀ ਤੁਹਾਨੂੰ, ਅਲੱਗ-ਅਲੱਗ ਕਲਰ ਡਿਜ਼ਾਈਨ ਮਿਲ ਜਾਣਗੇ ਜੀ।
ਹਾਂਜੀ, ਜਿਵੇਂ ਕਿ ਜੋਤ ਮੈਡਮ ਨੇ ਕਿਹਾ ਕਿ ਅੱਜ ਅਸੀਂ ਤੁਹਾਡੇ ਲਈ ਸ਼ਿਮਰ ਬੇਸ ਲੈ ਕੇ ਆਏ ਹਾਂ। ਸਾਰਾ ਸ਼ਿਮਰ ਬੇਸ ਦੇ ਵਿੱਚ ਆਪਾਂ ਨੂੰ ਬਹੁਤ ਸਾਰੀ ਡਿਜ਼ਾਈਨਿੰਗ ਆਊਗੀ, ਕਲਰ ਆਣਗੇ ਤੇ ਇਹਦੇ ਵਿੱਚ ਵੀ ਕਲਰ ਦੇਖ ਸਕਦੇ ਹੋ। ਜਿਹੜਾ ਤੁਹਾਨੂੰ ਫਸਟ ਡਿਜ਼ਾਈਨ ਦਿਖਾਇਆ, ਫਸਟ ਡਿਜ਼ਾਈਨ ਦੇ ਵਿੱਚ ਵੀ ਆਪਣੇ ਕੋਲ 3-4 ਕਲਰ ਅਵੇਲੇਬਲ ਨੇ। ਤੁਸੀਂ ਇੱਕ ਡਿਜ਼ਾਈਨ ਦੇ ਕਿੰਨੇ ਵੀ ਸੂਟ ਮੰਗਵਾ ਸਕਦੇ ਹੋ। ਇਹ ਬ੍ਰਾਂਡ ਹੈਗਾ ਜੀ ਸ਼ੰਕਰ ਦਾ, ਸ਼ੰਕਰ ਬ੍ਰਾਂਡ ਹੈ ਜੀ ਆਪਣੇ ਕੋਲੇ।
ਬਿਲਕੁਲ ਜੀ, ਜੇ ਬ੍ਰਾਂਡ ਕਹਾਂਗੇ ਤਾਂ ਆਪਾਂ ਬ੍ਰਾਂਡ ਦੇ ਕੱਪੜੇ ਹੀ ਦੇਵਾਂਗੇ। ਗੱਲ ਰਹੀ ਬ੍ਰਾਂਡ ਦੀ ਤਾਂ ਬ੍ਰਾਂਡ ਆਪਣੇ ਕੋਲ ਸ਼ੰਕਰ ਮਿਲੇਗਾ। ਡਿਜ਼ਾਈਨਿੰਗ ਬਹੁਤ ਖੂਬਸੂਰਤ ਹੈ ਜੀ। ਦੇਖੋ, ਹਰੇਕ ਪੀਸ ਨਾ ਆਪਾਂ ਤੁਹਾਡੇ ਸਾਹਮਣੇ ਓਪਨ ਕਰ ਰਹੇ ਹਾਂ, ਹਰੇਕ ਦਾ ਕਲਰ ਡਿਜ਼ਾਈਨ ਤੁਹਾਡੇ ਸਾਹਮਣੇ ਓਪਨ ਕਰਵਾ ਰਹੇ ਹਾਂ ਜੀ। ਸ਼ੰਕਰ ਬ੍ਰਾਂਡ ਦੇ ਵਿੱਚ ਤੁਸੀਂ ਦੇਖ ਲਓ ਜੀ ਅਗਲਾ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਆ। ਇਹਦੇ ਵਿੱਚ ਵੀ ਤੁਹਾਨੂੰ ਕਲਰਿੰਗ ਮਿਲ ਜੇਗੀ। ਤੇ ਰਹੀ ਗੱਲ ਐਪਲ ਸ਼ਿਮਰ, ਹਰੇਕ ਸੂਟ ਦੀ ਕੰਨੀ ਉੱਤੇ ਲਿਖਿਆ ਹੋਏਗਾ, ਠੀਕ ਹੈ। ਸ਼ਿਮਰ ਦਾ ਬ੍ਰਾਂਡ ਮਿਲੇਗਾ, ਸ਼ਿਮਰ ਦੇ ਵਿੱਚ ਕਾਟਨ ਸਟੱਫ ਆ ਜਾਂਦਾ ਜੀ।
ਹਾਂਜੀ, ਬਿਲਕੁਲ ਸਹੀ ਕਿਹਾ। ਜਿਵੇਂ ਸ਼ੰਕਰ ਬ੍ਰਾਂਡ ਦਾ ਮਿਲੇਗਾ, 550 ਸ਼ਿਮਰ ਮਿਲੇਗੀ, ਬਿਲਕੁਲ ਹੀ ਸੌਫਟ ਜਿਹੜਾ ਕੰਫਰਟੇਬਲ ਕੱਪੜਾ ਹੈ। ਤੁਸੀਂ ਜਿਹੜੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਐ ਨਹੀਂ ਹੈ ਕਿ ਜੇ ਚੁੱਭੂਗਾ ਹਨਾ ਜਾਂ ਹੋਰ ਵੀ ਕੋਈ ਇਹ 'ਚ ਪ੍ਰੋਬਲਮ ਆਊਗੀ। ਕੋਈ ਤੁਹਾਨੂੰ ਪ੍ਰੋਬਲਮ ਫੇਸ ਕਰਨ ਦੀ ਲੋੜ ਨਹੀਂ ਹੈ। ਬਿਲਕੁਲ ਸੌਫਟ ਕੰਫਰਟੇਬਲ ਸੂਟ ਹੈ ਜੀ। ਸ਼ਿਮਰ ਹੈ, 550, 5 ਮੀਟਰ ਦਾ ਕੱਪੜਾ ਹੈ ਜੀ, ਠੀਕ ਹੈ। ਸ਼ੰਕਰ ਬ੍ਰਾਂਡ ਹੈ, ਬ੍ਰਾਂਡ ਦਾ ਕੱਪੜਾ ਆਪਾਂ ਤੁਹਾਨੂੰ ਦੇ ਰਹੇ ਹਾਂ। ਇਹਦੇ ਵਿੱਚ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਡਾਰਕ ਕਲਰ ਵੀ ਦੇਖ ਸਕਦੇ ਹੋ, ਲਾਈਟ ਕਲਰ ਵੀ ਦੇਖ ਸਕਦੇ ਹੋ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਜੀ, ਇਹ ਮੀਡੀਅਮ ਸ਼ੇਡ ਹੈ, ਮਤਲਬ ਨਾ ਜ਼ਿਆਦਾ ਓਲਡ ਏਜ ਲੇਡੀਜ਼ ਲਈ ਹੈ ਤੇ ਨਾ ਹੀ ਜ਼ਿਆਦਾ ਗਰਲਿਸ਼ ਲੁੱਕ ਲਈ ਹੈ। ਮੀਡੀਅਮ ਏਜ ਦੀ ਜਿਹੜੀ ਲੇਡੀਜ਼ ਹੁੰਦੀ ਹੈ, ਜਿਹੜੀ ਮੇਰੀ ਭੈਣਾਂ ਕਹਿੰਦੀ ਹੈ ਕਿ ਸਾਨੂੰ ਮੀਡੀਅਮ ਏਜ ਦੇ ਦਿਓ ਹਨਾ, ਵੀ ਅਸੀਂ ਓਲਡ ਏਜ ਵੀ ਬਹੁਤ ਲੈ ਲਏ ਤੇ ਗਰਲਿਸ਼ ਲੁੱਕ ਵੀ ਲੈ ਲਈ, ਸਾਨੂੰ ਮੀਡੀਅਮ ਏਜ ਲਈ ਦਿਓ, ਤਾਂ ਇਹ ਬਿਲਕੁਲ ਸਹੀ ਤੇ ਪਰਫੈਕਟ ਕੰਬੀਨੇਸ਼ਨ ਹੈ ਉਹਨਾਂ ਲਈ।
ਹਾਂਜੀ, ਉਹਨਾਂ ਦੇ ਲਈ ਚੁਆਇਸ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਜੀ, ਬਹੁਤ ਵੱਡਾ ਡਿਫੀਕਲਟ ਕੰਮ ਹੋ ਜਾਂਦਾ ਜੀ ਇਹ।
ਸੋ ਹੁਣ ਤੁਹਾਡੇ ਸਾਹਮਣੇ ਅਗਲਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰੇ ਕਲਰ ਸ਼ੇਡ ਦੇ ਵਿੱਚ। ਐਦਾਂ ਦੇ ਨਾ ਕਲਰ ਸ਼ੇਡ ਛੇਤੀ ਛੇਤੀ ਬਣਦੇ ਨਹੀਂ ਜੀ, ਜਿੱਦਾਂ ਦੇ ਆਪਾਂ ਲੈ ਕੇ ਆਉਂਦੇ ਆ। ਦੇਖੋ ਕਿੰਨਾ ਪਿਆਰਾ ਕਲਰ ਸ਼ੇਡ ਹੈ, ਠੀਕ ਹੈ। ਰਹੀ ਗੱਲ ਉਹੀ ਸ਼ੰਕਰ ਬ੍ਰਾਂਡ ਦਾ ਆਪਣੇ ਕੋਲ ਕੱਪੜਾ ਮਿਲੇਗਾ, 5 ਮੀਟਰ ਦਾ ਸੂਟ ਮਿਲੇਗਾ। ਔਰ ਇਹ ਐਦਾਂ ਦਾ ਕੱਪੜਾ ਹੈ ਜੀ, ਕਸਟਮਰ ਨਾ ਮੰਗ ਕੇ ਲੈਂਦੇ ਨੇ ਵੀ ਸ਼ੰਕਰ ਬ੍ਰਾਂਡ ਦਾ ਸਾਨੂੰ ਇਹ ਵਾਲਾ ਕੱਪੜਾ ਦਿਓ। ਕਿਉਂ? ਕਿਉਂਕਿ ਬਹੁਤ ਹੀ ਸੌਫਟ, ਬਹੁਤ ਹੀ ਆਰਾਮਦਾਇਕ ਕੱਪੜਾ ਹੈ, ਹਰੇਕ ਮੌਸਮ ਦੇ ਵਿੱਚ ਚੱਲ ਜਾਂਦਾ ਆ ਤੇ ਕੰਫਰਟੇਬਲ ਬਹੁਤ ਹੈ ਜੀ।
ਹਾਂਜੀ, ਇਹ ਉਵੇਂ ਹੈ ਜਿਵੇਂ ਆਫਿਸ ਵੇਅਰ ਹੁੰਦੀ ਹੈ, ਕਈ ਜਿਹੜੇ ਟੀਚਰਸ ਹੁੰਦੀਆਂ ਅੰਦਰ ਬਾਹਰ ਆਉਣ ਜਾਣ ਨੂੰ ਜਾਂ ਹਲਕਾ ਮੁਲਕਾ ਜਿਹੜਾ ਵੀ ਫੰਕਸ਼ਨ ਆਪਾਂ ਅਟੈਂਡ ਕਰਨਾ ਹੁੰਦਾ, ਸਭ ਤੋਂ ਬੈਸਟ ਕਲੈਕਸ਼ਨ ਹੈ ਜੀ ਉਸ ਟਾਈਮ ਦੀ, ਉਸ ਜਿਹੜੇ ਸਿਚੁਏਸ਼ਨ ਦੀ, ਜਿਹੜਾ ਤੁਸੀਂ ਵੇਅਰ ਕਰਨਾ ਚਾਹੁੰਦੇ ਹੋ। ਸ਼ਿਮਰ ਦਾ ਸੂਟ ਹੈ, ਨਾ ਜ਼ਿਆਦਾ ਪਾਰਟੀ ਵੇਅਰ ਹੈ, ਨਾ ਜ਼ਿਆਦਾ ਲਾਈਟ ਹੈ, ਮਤਲਬ ਤੁਹਾਡੇ ਅੰਦਰ ਬਾਹਰ ਜਾਣ ਲਈ ਬਿਲਕੁਲ ਪਰਫੈਕਟ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ ਡਿਮਾਂਡਿੰਗ ਵਾਲੇ ਸਟੱਫ ਹੈ ਇਹ ਸ਼ੰਕਰ ਬ੍ਰਾਂਡ ਸ਼ਿਮਰ ਦਾ ਹੀ। ਸ਼ਿਮਰ ਦਾ ਸਟਾਕ ਤਾਂ ਸਾਨੂੰ ਬਾਰ-ਬਾਰ ਰੀਸਟਾਕ ਕਰਵਾਉਣਾ ਪੈਂਦਾ ਹੀ, ਕਿਉਂਕਿ ਇਹਦੀ ਡਿਮਾਂਡ ਹੀ ਇੰਨੀ ਜ਼ਿਆਦਾ ਹੀ। ਤੇ ਜਿਹੜਾ ਕਲਰ ਦਿਖਾਏ ਤੁਹਾਨੂੰ ਬਲੈਕ, ਫਰੋਜੀ ਤੇ ਆਹ ਪਿੰਕ ਕਲਰ, ਗਾਜਰੀ ਕਲਰ, ਇਹਨਾਂ ਦੀ ਤਾਂ ਡਿਮਾਂਡ ਬਹੁਤ ਹੀ ਜ਼ਿਆਦਾ ਹੀ ਹੁੰਦੀ ਹੈ।
ਬਿਲਕੁਲ ਜੀ, ਇਹ ਤਾਂ ਨਾ ਰੀਸਟਾਕ ਬਹੁਤ ਟਾਈਮ ਬਾਅਦ ਹੁੰਦੇ ਨੇ ਫਿਰ ਜਦੋਂ ਇੱਕ ਵਾਰ ਵਿਕ ਜਾਂਦੇ ਨੇ, ਕਿਉਂਕਿ ਕਸਟਮਰ ਨੂੰ ਬਹੁਤ ਪਹਿਲਾਂ ਤਾਂ ਇਹਦੀ ਉਡੀਕ ਹੁੰਦੀ ਹੈ ਨਾ ਵੀ ਸੇਮ ਪ੍ਰਿੰਟਿੰਗ ਜਿਹੜੀ ਚਾਹੀਦੀ ਹੁੰਦੀ ਹੈ ਉਹ ਪ੍ਰਿੰਟਿੰਗ ਕਸਟਮਰ ਨੂੰ ਮਿਲ ਜਾਂਦੀ ਹੈ। ਔਰ ਪ੍ਰਿੰਟਿੰਗ ਇੰਨੀ ਸ਼ਾਨਦਾਰ ਹੈ ਇਹਦੇ ਵਿੱਚ, ਠੀਕ ਹੈ, ਕਲਰ ਡਿਜ਼ਾਈਨਿੰਗ ਇੰਨੇ ਤੁਹਾਨੂੰ ਹਟਕੇ ਹਟਕੇ ਕਲਰ ਡਿਜ਼ਾਈਨ ਮਿਲਣਗੇ। ਅਗਰ ਕੋਈ ਕਿਸੇ ਦਾ ਬੁਟੀਕ ਹੈਗਾ ਹਨਾ ਘਰੇ ਜਿਹਨੂੰ ਸਿਲਾਈ ਆਉਂਦੀ ਹੈ, ਠੀਕ ਹੈ, 550 ਦਾ ਕੱਪੜਾ ਲੈ ਕੇ ਨਾਲ ਲੈਸਿਸ ਵਗੈਰਾ ਲਗਾ ਕਰਕੇ ਇੰਨਾ ਸੋਹਣਾ ਤਿਆਰ ਕਰ ਸਕਦਾ ਹੈ ਨਾ ਪੀਸ, 5000, 1500, 2000 ਤੋਂ ਘੱਟ ਸੂਟ ਬਣਦਾ ਨੀ ਗਾ ਜੀ। ਐਵੇਂ ਲੱਗੇਗਾ ਕਿ 2000 ਦਾ ਸੂਟ ਲੈਤਾ ਹੈ, ਇੰਨਾ ਸੋਹਣਾ ਤਿਆਰ ਕਰਿਆ ਹੋਏਗਾ।
ਹਾਂਜੀ ਹਾਂਜੀ। ਕਲਰ ਦੇਖੋ, ਇਹ ਜਿਹੜਾ ਆਫ ਵਾਈਟ ਕਲਰ ਆਇਆ ਕਿੰਨਾ ਪਿਆਰਾ, ਤੇ ਲੁੱਕ ਦੇਖਿਓ ਇਹਦੇ ਵਿੱਚ ਲੁੱਕ ਕਿੰਨੀ ਵਧੀਆ ਆਉਂਦੀ ਹੈ ਜੀ।
ਬਿਲਕੁਲ ਜੀ ਬਿਲਕੁਲ, ਲੁੱਕ ਤਾਂ ਬਹੁਤ ਹੀ ਸੋਹਣੀ ਬਣ ਜੇਗੀ। ਇੱਥੇ ਥੋੜ੍ਹਾ ਜਿਹਾ ਹਲਕੇ ਹਲਕੀ ਬਰੀਕ ਬੂਟੀਆਂ ਵਾਲੀ ਜਿਹੜੀ ਲੈਸ ਹੁੰਦੀ ਉਹਨੂੰ ਲਾ ਕੇ ਬਹੁਤ ਹੀ ਮਤਲਬ ਸੋਹਣਾ ਸੂਟ ਇਹ ਰੈਡੀ ਹੋ ਜਾਏਗਾ। ਚਾਹੇ ਤੁਸੀਂ ਪੈਂਟ ਪਲਾਜ਼ੋ ਬਣਵਾਓ, ਚਾਹੇ ਸ਼ਰਾਰਾ ਗਰਾਰਾ ਕੁਝ ਵੀ ਬਣਵਾਓ, ਬਹੁਤ ਹੀ ਕੰਫਰਟੇਬਲ ਸੂਟ ਬਣੇਗਾ। ਸ਼ੰਕਰ ਬ੍ਰਾਂਡ ਦਾ 550 ਅਲਪਾਈਨ ਸ਼ਿਮਰ ਮਿਲੇਗੀ, 5 ਮੀਟਰ ਕੱਪੜਾ ਮਿਲੇਗਾ, ਆਲ ਓਵਰ ਸੂਟ ਮਿਲੇਗਾ। ਮਿਲੇਗਾ ਸਿਰਫ Gothi world wide, main Dhobi Bazaar, Bathinda.
ਹਾਂਜੀ, ਇਹਦੇ ਵਿੱਚ ਆਪਣੇ ਕੋਲੇ 4-5 ਕਲਰ ਆ ਗਏ। ਇਸ ਤੋਂ ਬਾਅਦ ਆਪਣੇ ਕੋਲੇ ਨੈਕਸਟ ਡਿਜ਼ਾਈਨ ਆ ਗਈ। ਨੈਕਸਟ ਡਿਜ਼ਾਈਨ ਚੈੱਕ ਕਰੋ ਜੀ ਤੁਸੀਂ, ਡਿਜ਼ਾਈਨ ਦੇਖੋ ਜੀ, ਇਹਦੇ ਵਿੱਚ ਕਿੰਨਾ ਪਿਆਰਾ ਡਿਜ਼ਾਈਨ ਆਇਆ ਇਹ ਆਪਣੇ ਕੋਲੇ, ਤੇ ਕਲਰ ਲਾਈਟ ਸ਼ੇਡ ਆ ਗਈ ਹੁਣ ਆਪਣੇ ਕੋਲੇ, ਲਾਈਟ ਸ਼ੇਡ ਵੀ ਨੇ ਆਪਣੇ ਕੋਲੇ, ਡਾਰਕ ਵੀ ਨੇ। ਜਿਹੜੀ ਵੀ ਤੁਹਾਡੀ ਚੁਆਇਸ ਹੈ ਉਹ ਹਰ ਇੱਕ ਚੁਆਇਸ ਦੇ ਤੁਹਾਡੇ ਕੋਲ ਹੋਣਗੇ ਸੂਟ।
ਮੈਮ ਇੱਕ ਦੇਖੋ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਆ ਹਨਾ, ਇਹਨਾਂ ਨਾਲ ਦੇਖੋ ਅਗਰ ਲੈਣਾ ਹੋਵੇ ਸੇਮ ਕਲਰ ਦਾ ਦੁਪੱਟਾ ਵੀ ਬੰਦਾ ਡਾਈ ਕਰਵਾ ਸਕਦਾ, ਔਰ ਜਿਹੜੇ ਦੇ ਵਿੱਚ ਫਲਾਵਰ ਬੂਟੀ ਬਣੀ ਹੈਗੀ ਆ ਉਸ ਕਲਰ ਦਾ ਦੁਪੱਟਾ ਵੀ ਡਾਈ ਹੋ ਜਾਊਗਾ, ਮਲਟੀਪਲ ਯੂਜ਼ ਕਰ ਸਕਦੇ ਹਾਂ ਆਪਾਂ ਸੂਟ ਨੂੰ।
ਹਾਂਜੀ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, 3D suit ਵੀ ਬਣ ਜਾਂਦਾ, 2D ਵੀ ਬਣ ਜਾਂਦਾ ਜੀ।
ਹਾਂਜੀ, ਉਹ ਤੁਸੀਂ ਆਪਣੇ ਅਕੋਰਡਿੰਗ।
1D ਤਾਂ ਹੈਗਾ ਹੀ ਹੈ ਜੀ।
ਬਿਲਕੁਲ ਜੀ ਬਿਲਕੁਲ, ਕਿੰਨੇ ਪਿਆਰੇ ਸ਼ੇਡ ਹੈ ਸਾਰੇ ਦੇ ਸਾਰੇ। ਸਾਰੇ ਦੇ ਸਾਰੀ ਪ੍ਰਿੰਟਿੰਗ ਤੁਹਾਨੂੰ ਨਵੀਂ ਦੇਖਣ ਨੂੰ ਮਿਲੇਗੀ, ਕੋਈ ਇੱਦਾਂ ਦੀ ਪੁਰਾਣੀ ਪ੍ਰਿੰਟਿੰਗ ਨਹੀਂ ਮਿਲੇਗੀ ਔਰ ਇੱਕ ਤੋਂ ਵੱਧ ਇੱਕ ਸੋਹਣੀ ਪ੍ਰਿੰਟਿੰਗ ਮਿਲੇਗੀ ਜੀ। ਤੁਹਾਡੇ ਸਾਹਮਣੇ fresh piece, fresh design open ਕਰਨ ਜਾ ਰਹੇ ਹਾਂ ਜੀ। ਅਗਲਾ ਕਲਰ ਹੀ ਬਹੁਤ ਪਿਆਰਾ ਹੈ ਜੀ, ਲਾਈਟ ਡਾਰਕ ਮਿਕਸਅਪ ਜਿਹਾ ਸ਼ੇਡ ਹੈ। ਦੇਖੋ ਤੁਸੀਂ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਅਗਰ ਕਿਸੇ ਨੇ ਬਰੀਕ ਬੂਟੀ ਦੇ ਵਿੱਚ ਡਿਜ਼ਾਈਨ ਬਣਾਉਣਾ ਹੈ, ਲੈਸਿਸ ਵਗੈਰਾ ਤਿਆਰ ਕਰਕੇ ਬਣਾਉਣਾ ਹੋਵੇ, ਕਿੰਨਾ ਪਿਆਰਾ ਲੱਗੇਗਾ ਰੇਖਾ ਜੀ।
ਹਾਂਜੀ, ਆਫਿਸ ਲੁੱਕ ਬਣ ਜਾਂਦੀ ਹੈ ਬਿਲਕੁਲ। ਇਹਨੂੰ ਬਰੀਕ ਬੂਟੀਆਂ ਦੇ ਉੱਤੇ ਜੇ ਆਪਾਂ ਕਿਨਾਰਿਆਂ ਤੇ ਲੈਸ ਲਗਾਈਏ, ਬੋਟਮ ਤੇ ਵੀ ਲੈਸ ਲਗਾਈਏ, ਮਤਲਬ ਇੰਨੀ ਵਧੀਆ ਲੁੱਕ ਬਣ ਜਾਂਦੀ ਹੈ, ਤੁਹਾਨੂੰ ਏਦਾਂ ਲੱਗੂਗਾ ਕਿ ਇਹ ਰੈਡੀਮੇਡ ਕਰਵਾਇਆ ਹੋਇਆ ਹੀ ਤਿਆਰ।
ਹਾਂਜੀ ਹਾਂਜੀ ਬਿਲਕੁਲ, ਜਿਵੇਂ ਕਿ ਤੁਸੀਂ ਸਾਹਮਣੇ ਜਿੰਨੇ ਵੀ ਹੁਣ ਤੱਕ ਸਟਾਕ ਦੇਖਿਆ, ਜਿਵੇਂ ਤੁਸੀਂ ਅੱਗੇ ਦੇਖੋਗੇ ਇਹ ਸਾਰਾ ਹੀ ਨਿਊ ਸਟਾਕ ਆਇਆ ਜੀ। ਹਜੇ ਤੱਕ ਤੁਸੀਂ ਦੇਖ ਸਕਦੇ ਹੋ ਆਪਾਂ ਥਾਨ ਵੀ ਨਹੀਂ ਕੱਟੀ ਹੋਈ, ਆਪਾਂ 5 ਮੀਟਰ ਸੂਟ ਹਜੇ ਕੱਟਿਆ ਵੀ ਨਹੀਂਗਾ। ਪਰ ਆਪਾਂ ਆਪਣੇ ਜਿਹੜੇ ਕਸਟਮਰ ਆ, ਆਪਣੇ ਡੇਲੀ ਰੂਟੀਨ ਦੇ ਕਸਟਮਰ ਆ, ਇੰਨੀ ਦੂਰੋਂ ਦੂਰੋਂ ਰਾਜਸਥਾਨ, ਹਰਿਆਣੇ, ਠੀਕ ਹੈ, ਚੰਡੀਗੜ੍ਹ, ਜਿੱਥੋਂ ਵੀ ਆਉਂਦੇ ਆਪਣੇ ਕਸਟਮਰ, ਆਪਾਂ ਉਹਨਾਂ ਨੂੰ ਪਹਿਲਾਂ ਨਿਗਾਹ ਕਰਵਾਉਂਦੇ ਹਾਂ ਕਿ ਸਾਡੇ ਕੋਲ ਜਿਹੜੀ ਗਰਮੀਆਂ ਵਾਲੀ ਵੈਰਾਈਟੀ ਹੈ, ਉਹ ਵੀ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਰਹੀ ਹੈ। ਹਜੇ ਆਪਾਂ ਟੈਗ ਵੀ ਨਹੀਂ ਲਾਇਆ, ਪਰ ਫਿਰ ਵੀ ਆਪਾਂ ਤੁਹਾਡੇ ਲਈ ਪਹਿਲਾਂ ਵਲੌਗ ਬਣਾਉਂਦੇ ਹਾਂ, ਤੁਹਾਨੂੰ ਹਰੇਕ ਸਰਵਿਸ ਪ੍ਰੋਵਾਈਡ ਕਰਦੇ ਹਾਂ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਮਿਲੇ, ਮਿਲੇ ਸਿਰਫ Gothi World Wide ਵਾਲਿਆਂ ਦੇ।
ਬਿਲਕੁਲ ਜੀ, ਕਿਉਂਕਿ ਕਸਟਮਰ ਆਪਣੇ ਲਈ ਸਭ ਤੋਂ ਪਹਿਲਾਂ ਨੇ ਜੀ। ਕਸਟਮਰ ਦੀ ਡਿਮਾਂਡ ਤੇ ਆਪਾਂ ਕਲਰਿੰਗ ਲੈ ਕੇ ਆਉਣੇ ਆ, ਕਸਟਮਰ ਦੀ ਡਿਮਾਂਡ ਤੇ ਬ੍ਰਾਂਡ ਆਉਂਦਾ ਹੈ ਜੀ, ਕਸਟਮਰ ਦੀ ਡਿਮਾਂਡ ਤੇ ਉਹਨਾਂ ਦੇ ਖੂਬਸੂਰਤ ਕਲਰ ਡਿਜ਼ਾਈਨ ਆਉਂਦੇ ਨੇ, ਕਲਰ ਸ਼ੇਡ ਆਉਂਦੇ ਨੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕਸਟਮਰ ਨੂੰ ਦਿਖਾਉਣੇ ਆ ਜੀ, ਖੁਦ ਬਕਾਇਦਾ ਉੱਤੇ ਟੈਗ ਵਗੈਰਾ ਵੀ ਨਹੀਂ ਲਗਾਉਂਦੇ ਹੈਗੇ। ਇਸ ਤੋਂ ਬਾਅਦ ਜਿਹੜੇ ਆਪਣੇ ਕੋਲ ਡਿਜ਼ਾਈਨ ਆ ਗਿਆ, ਉਹ ਆ ਗਿਆ ਜੀ ਅੰਬੀਆਂ ਵਾਲਾ। ਹਰੇਕ ਕਸਟਮਰ ਦਾ ਫੇਵਰੇਟ ਡਿਜ਼ਾਈਨ ਹੈ ਜੀ ਅੰਬੀਆਂ ਵਾਲਾ। ਇਹਦੇ ਵਿੱਚ ਕਲਰ ਸ਼ੇਡ ਇੰਨੇ ਪਿਆਰੇ, ਇੰਨੇ ਮਸਤ ਮਸਤ ਮਿਲਣਗੇ ਨਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਜੀ। ਸਭ ਤੋਂ ਪਹਿਲਾ ਕਲਰ ਚੈੱਕ ਕਰੋ।
ਹਾਂਜੀ, ਸਭ ਤੋਂ ਪਹਿਲਾ ਕਲਰ ਆ ਗਿਆ ਜੀ ਆਪਣੇ ਕੋਲੇ, ਕਰੀਮ ਸ਼ੇਡ ਦੇ ਵਿੱਚ ਆ ਗਏ, ਸਕਿਨ ਕਲਰ ਦੇ ਵਿੱਚ ਆ ਗਿਆ। ਨੈਕਸਟ ਕਲਰ ਦੇਖੋ ਜੀ ਤੁਸੀਂ।
ਹਾਂਜੀ, ਮਤਲਬ ਆਪਣੇ ਕੋਲ ਡਿਜ਼ਾਈਨ, ਇੱਕ ਡਿਜ਼ਾਈਨ ਦੇ ਵਿੱਚ ਕਲਰ ਚਾਰ, ਇੱਕ ਡਿਜ਼ਾਈਨ ਕਲਰ ਚਾਰ, ਹਰੇਕ ਤਰ੍ਹਾਂ ਹੀ ਹੈ ਜੀ। ਜਿੰਨੇ ਵੀ ਤੁਸੀਂ ਡਿਜ਼ਾਈਨ ਦੇਖੋਗੇ।
ਕੀ ਕੋਲ ਹੁਣ ਚੱਲੀ
ਨੈਕਸਟ ਥੋੜਾ ਜਿਓਮੈਟ੍ਰੀਕਲ ਦੇ ਵਿੱਚ ਆ ਜਾਂਦੇ, ਥੋੜੀ ਹਟਕੇ ਚੀਜ਼ ਮਿਲ ਜੂਗੀ ਤੁਹਾਨੂੰ, ਮਤਲਬ ਨਾ ਅੰਬੀਆਂ ਵਾਲਾ ਨਾ ਬੂਟੀਆਂ ਵਾਲਾ, ਥੋੜੀ ਡਿਫਰੈਂਟ ਚੀਜ਼ ਹੈ ਜਿਓਮੈਟ੍ਰੀਕਲ ਦੇ ਉੱਤੇ।
ਖੜ ਜਾ ਯਾਰ। ਕੀ ਕੱਟ ਰਹੀ? ਚੱਲੀ ਜਾਂਦਾ ਆ, ਚੱਲੀ ਜਾਂਦਾ।
ਤੁਸੀਂ ਜਿਹੜਾ ਦੁਪੱਟਾ ਵੀ ਬਹੁਤ ਸੋਹਣਾ ਲੱਗੇਗਾ ਡਾਈ ਕਰਵਾ ਕੇ, ਹਨਾ। ਮਤਲਬ ਬਹੁਤ ਸਿੰਪਲ ਸੋਬਰ ਜਿਹੀ ਚੀਜ਼ ਬਣ ਜਾਏਗੀ, ਅੰਦਰ ਬਾਹਰ ਜਾਣ ਲਈ ਵੀ ਬਹੁਤ ਹੀ ਕੰਫਰਟੇਬਲ ਕੱਪੜਾ।
ਚੱਲੀ ਜਾਂਦਾ ਉਹ ਦੋ ਦੋ ਫਾਈਲ ਚੱਲੀ, ਦੋ ਦੋ ਫਾਈਲ ਤੋਂ ਨਹੀਂ ਬੈਠਾ ਲੈ ਲਾ ਦੇ ਬਾਹਰ।
ਤੁਹਾਨੂੰ ਪਹਿਲਾਂ ਵੀ ਨਿਗਾਹ ਕਰਵਾਈ ਸੀ। ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ ਜੀ, ਵੀਡੀਓ ਨੂੰ ਸਕਿਪ ਨਾ ਕਰੋ ਤੁਸੀਂ, ਕਿਉਂਕਿ ਆਪਾਂ ਇਹੀ ਜਿਹੜੇ ਆਪਾਂ ਸੂਟ ਦਿਖਾ ਰਹੇ ਨਾ, ਇਹਨਾਂ ਵਿੱਚੋਂ ਆਪਾਂ Clue ਪੁੱਛਾਂਗੇ ਜੀ, ਕਿਉਂਕਿ ਤੁਹਾਨੂੰ ਪਤਾ ਆਪਣੀ ਸਕੀਮਾਂ ਚੱਲਦੀਆਂ, ਉਹਦੇ ਆਧਾਰ ਤੇ ਆਪਾਂ Clue ਵੀ ਪੁੱਛਦੇ ਆ ਜੀ, ਸਬਸਕ੍ਰਾਈਬ ਵੀ ਕਰਵਾਉਂਦੇ ਆ।
ਹਾਂ, ਚੱਲੀ ਜਾਂਦਾ ਚੱਲ। ਐ ਯਾਰ ਬਾਹਰ ਖਰਾਬ ਹੋ
ਤੇ ਇੱਕ ਗੱਲ ਹੋਰ ਜੀ, ਆਪਣੀ ਹਰੇਕ ਮੰਡੇ ਦੀ ਛੁੱਟੀ ਹੁੰਦੀ ਹੈ।
ਖੋਲ ਦੇ ਵੀ ਯਾਰ, ਰੋਟੀ ਖਵਾਣੀ ਉਹਨੂੰ ਯਾਰ, ਕਮਰੀ ਜਾਂਦਾ ਉਹ।
ਬਿਲਕੁਲ ਜੀ ਬਿਲਕੁਲ, Clue ਤੇ ਸਕੀਮਾਂ ਆਪਣੀਆਂ ਚੱਲਦੀਆਂ ਹੀ ਰਹਿਣੀਆਂ ਨੇ ਜੀ, ਠੀਕ ਹੈ। ਤੁਹਾਨੂੰ ਜਿਹੜੇ ਆਪਣੇ ਕਸਟਮਰ ਹਰੇਕ ਸਕੀਮ 'ਚ ਪਾਰਟੀਸਪੇਟ ਲੈਂਦੇ ਕਰਦੇ ਨੇ, ਠੀਕ ਹੈ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਆ। ਉਹ ਕਮੈਂਟ ਜ਼ਰੂਰ ਕਰਨ ਜੀ ਤੁਹਾਨੂੰ ਸਾਡਾ ਸਟਾਕ, ਸਾਡੀ ਵੈਰਾਈਟੀ ਕਿੱਦਾਂ ਦੀ ਲੱਗਦੀ ਹੈ, ਕਿੱਦਾਂ ਦੀ ਹੋਰ ਵੈਰਾਈਟੀ ਲੈ ਕੇ ਆਈਏ, ਕਿੱਦਾਂ ਦੀਆਂ ਸਕੀਮਾਂ ਚਾਹੁੰਦੇ ਹੋ।
ਕੀ ਕੀ ਕਰੀ ਜਾਂਦਾ।
ਕਿੱਦਾਂ ਦੇ ਤੁਸੀਂ ਵਲੌਗ ਚਾਹੁੰਦੇ ਹੋ ਕਿ ਅਸੀਂ ਬਣਾਈਏ, ਕਿੱਦਾਂ ਦੇ ਤੁਸੀਂ ਸ਼ਾਰਟਸ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਵੈਰਾਈਟੀ ਤੁਸੀਂ ਦੇਖਣਾ ਪਸੰਦ ਕਰਦੇ ਹੋ।
ਬਿਲਕੁਲ ਜੀ, ਵੈਰਾਈਟੀ ਕਿੱਦਾਂ ਦੀ ਚਾਹੀਦੀ ਹੈ, ਕਿਉਂਕਿ ਆਪਣੇ ਲਈ ਕਸਟਮਰ ਸਭ ਤੋਂ ਪਹਿਲਾਂ ਹੈ ਜੀ। ਅਗਰ ਕਸਟਮਰ ਆਪਣੇ ਨੂੰ ਕਹੇਗਾ ਕਿ ਹਾਂਜੀ ਸਹੀ ਕਰ ਰਹੇ ਹੋ, ਆਪਾਂ ਬਕਾਇਦਾ ਉੱਦਾਂ ਹੀ ਚੱਲਾਂਗੇ, ਠੀਕ ਹੈ। ਅਗਰ ਗਲਤ ਕਰੋਗੇ, ਸੁਧਾਰ ਕਰਨ ਲਈ ਕਹੋਗੇ ਤਾਂ ਆਪਾਂ ਥੋੜ੍ਹਾ ਸੁਧਾਰ ਵੀ ਕਰਾਂਗੇ ਜੀ।
ਹਾਂਜੀ, ਜਿਵੇਂ ਕਿ ਜੋਤ ਮੈਡਮ ਨੇ ਕਿਹਾ ਕਿ ਸਾਨੂੰ ਕਸਟਮਰ ਦੀ ਪਹਿਲ ਹੈ ਜੀ, ਜਿਸ ਤਰ੍ਹਾਂ ਕਿ ਕਸਟਮਰ ਸਾਨੂੰ ਕਹਿਣਗੇ ਅਸੀਂ ਉੱਦਾਂ ਹੀ ਚੱਲਣਾ ਹੈਗਾ ਤੇ ਉਹਨਾਂ ਦੀ ਡਿਮਾਂਡ ਦੇ ਉੱਤੇ ਹੀ ਅਸੀਂ ਸੂਟ ਲੈ ਕੇ ਆਉਂਦੇ ਹਾਂ।
ਜੀ।
ਹਾਂਜੀ, ਨੈਕਸਟ ਡਿਜ਼ਾਈਨ ਚੈੱਕ ਕਰੋ ਜੀ।
ਕਰੀ ਬ੍ਰਾਈਟਨੈਸ ਉਹ ਨੀਚੇ ਘੱਟ ਨਹੀਂ।
ਬਹੁਤ ਹੀ ਮਤਲਬ ਓਲਡ ਏਜ ਜਿਹੜੀ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਵੀਅਰ ਕਰਨ ਲਈ ਉਹਦੇ ਵਿੱਚ ਕਲਰ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣਗੇ। ਤੇ ਧੰਨਵਾਦ ਜੀ, ਤੁਸੀਂ ਸਾਡੇ ਨਾਲ ਵੀਡੀਓ ਦੇ ਵਿੱਚ ਬਣੇ ਰਹੇ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰ ਦਿਓ।
ਪਹਿਲਾਂ ਉਹ ਸਟੈਂਡੀ ਮੰਗਾ ਕੇ ਦੇਖਣਾ ਦੇ ਕੀ ਭੇਜਦਾ।